ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਉਤੜੇ ਅਸੰਖ ਮਾਇਆ ਝੂਠੀ ਕਾਰਣੇ, ਨਾਨਕ ਸੇ ਜਾਗੰਨਾ। ਜੇ ਰਸਨਾ ਨਾਮ ਉਚਾਰਨੇ, ਹਰ ਸੇਵਾ ਮਹਿ ਪਰਮ ਨਿਧਾਨ। ਹਰ ਸੇਵਾ ਮੁਖ ਅੰਮ੍ਰਿਤ ਨਾਮ, ਪੁੰਨ ਦਾਨ ਜਪ ਤਪ ਜੇਤੇ। ਸਭ ਉਪਰ ਨਾਮ, ਹਰ ਹਰ ਰਸਨਾ ਜੋ ਜਪੈ। ਤਿਸ ਪੂਰਨ ਕਾਮ। ਸਾਥ ਨ ਚਾਲੈ ਬਿਨ ਭਜਨ ਲਿਖਿਆ ਹਰ ਹਰ ਨਾਮ ਕਮਾਵਨਾ, ਨਾਨਕ ਏ ਤਨ। ਹਰ ਹਰ ਨਾਮ ਕਮਾਵਨਾ, ਨਾਨਕ ਏ ਤਨ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਬੜਭਾਗੇ ਹਾਂ, ਸਤ ਸੰਗਤ ਦੇ ਮਹਾਨ ਤੀਰਥ ਤੇ ਪਹੁੰਚੇ ਹਾਂ। ਆਪਣੀਆਂ ਸੁਰਤੀਆਂ ਨੂੰ ਇਕਾਗਰ ਰੱਖਦੇ ਹੋਏ ਆਪਸ ਵਿੱਚ ਪਾਈਏ ਫਤਿਹ ਦੀ ਸਾਂਝ। ਪ੍ਰੇਮ ਤੇ ਸਤਿਕਾਰ ਨਾਲ ਸਾਰੀ ਸੰਗਤ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ, ਸਤ ਸੰਗਤ ਦੇ ਮਹਾਨ ਤੀਰਥ ਤੇ ਪਹੁੰਚੇ ਹਾਂ। ਇੱਕ ਇੱਕ ਵਚਨ ਪੂਰੇ ਪੂਰੇ ਧਿਆਨ ਦੇ ਨਾਲ ਸਰਵਣ ਕਰਨਾ ਹੈ। ਅੱਜ ਦੇ ਦੀਵਾਨ ਵਿੱਚ ਆਪਾਂ ਇੱਕੋ ਸਬਜੈਕਟ ਤੇ ਗੱਲ ਕਰਾਂਗੇ ਕਿ ਜੋ ਕੁਝ ਤਿਉਹਾਰ ਸਾਡੇ ਸਮਾਜ ਵਿੱਚ ਪ੍ਰਚਲਿਤ ਹੈ, ਇਹਨਾਂ ਦੀ ਅਸੀਂ ਚੀਰ ਫਾੜ ਕਰਾਂਗੇ ਗੁਰਮਤਿ ਦੇ ਆਧਾਰ ਤੇ। ਸ਼ੁਰੂ ਦੇ ਵਿੱਚ ਇੱਕ ਬਚਨ ਕਹਿ ਦੇਵਾਂ, ਜੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰਧਾਰਾ ਨੂੰ ਨਹੀਂ ਮੰਨਦਾ, ਗੁਰੂ ਨਾਨਕ ਧਰ ਦੀ ਗੁਰਮਤਿ ਦੀ ਸਿੱਖਿਆ ਨੂੰ ਨਹੀਂ ਮੰਨਦਾ, ਤਾਂ ਉਹ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਇਸ ਦਰਬਾਰ ਵਿੱਚ ਗੁਰਮਤਿ ਦੀ ਗੱਲ ਹੁੰਦੀ ਹੈ ਜੋ ਗੁਰੂ ਨੇ ਮੱਤ ਦਿੱਤੀ ਹੈ। ਸਾਡਾ ਜੋ ਬੇਸ ਹੈ, ਆਧਾਰ ਹੈ, ਰੂਹਾਨੀ ਸੰਵਿਧਾਨ, ਸਪਿਰਚੁਅਲ ਕਨਸਟੀਟਿਊਸ਼ਨ, ਸਾਡੇ ਸਤਿਗੁਰੂ ਇਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਹਨ। ਸੋ ਇਸ ਦਰਬਾਰ ਦੇ ਵਿੱਚੋਂ ਸੱਚ ਦੀ ਗੱਲ ਕੀਤੀ ਜਾਂਦੀ ਹੈ। ਜੇ ਕੋਈ ਝੂਠ ਦੀ ਪੂਜਾ ਕਰਨਾ ਚਾਹੇ ਤਾਂ ਝੂਠ ਦੀ ਪੂਜਾ ਕਰਨ ਵਾਲਾ ਵੀ ਆਜ਼ਾਦ ਹੈ ਤੇ ਸੱਚੀ ਗੱਲ ਕਹਿਣ ਵਾਲਾ ਵੀ ਆਜ਼ਾਦ ਹੈ। ਚਲੋ ਰਹੋ ਵਿਚਾਰ। ਆਓ, ਕਿਉਂਕਿ ਅੱਜ ਸਮਾਂ ਥੋੜ੍ਹਾ ਹੈ, ਵਿਸ਼ੇ ਵੱਲ ਆਈਏ। ਪਹੁੰਚ ਗਏ ਸੀ ਸਮੇਂ ਦੇ ਨਾਲ ਹੀ। ਇੱਕ ਪੱਤਰਕਾਰ ਸੱਜਣ ਮਿਲਣ ਆਏ ਸੀ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਜ਼ਿਆਦਾ ਜਾਣੀ ਕਿ ਥੋੜ੍ਹਾ ਸਮਾਂ ਲੱਗ ਗਿਆ। ਤਾਂ ਤੇ ਆਓ ਹੁਣ ਪਹਿਲਾਂ ਕੁਝ ਕੁ ਤਾਂ ਜਾਣੀ ਕਿ ਚੱਲ ਰਹੇ ਨੇ, ਕੁਝ ਕੁ ਤਿਉਹਾਰ ਲੰਘ ਚੁੱਕੇ ਹੈ। ਚਲੋ ਘੱਟੋ ਘੱਟ ਸਾਨੂੰ ਸੋਝੀ ਆ ਜਾਵੇ, ਅੱਗੇ ਵੀ ਫਿਰ ਆਉਂਦੇ ਰਹਿੰਦੇ ਆ। ਹਾਂਜੀ, ਪਹਿਲਾ ਨੁਕਤਾ ਜੋ ਹੈ ਸਰਾਧ ਪਾਉਣੇ, ਮੇਰਾ ਖਿਆਲ ਇਹ ਜਾਣੀ ਕਿ ਪਖੰਡ ਲੰਘ ਚੁੱਕਿਆ ਪਿਛਲੇ ਦਿਨਾਂ ਦੇ ਵਿੱਚ। ਗੁਰਬਾਣੀ ਦੇ ਮੁਤਾਬਕ ਸਰਾਧ ਪਾਉਣੇ ਪਖੰਡ ਹੈ। ਗੁਰਬਾਣੀ ਦੇ ਵਿੱਚ ਸਿੱਖਿਆ ਦਿੱਤੀ ਹੈ, ਜੀਵਤ ਪਿੱਤਰ ਨਾ ਮਾਨੈ ਕੋ, ਮੂਏ ਸਰਾਧ ਕਰਾਹੀ। ਪਿੱਤਰ ਪੀ ਬਪਰੇ ਕਹੋ ਕਿਉ ਪਾਵਹਿ, ਕਉਆ ਕੂਕਰ ਖਾਹੀ। ਕਹਿੰਦੇ ਜਿਉਂਦਿਆਂ ਮਾਪਿਆਂ ਨੂੰ ਤਾਂ ਕੋਈ ਮੰਨਦਾ ਨਹੀਂ, ਵਿਰਲੇ ਵਿਰਲੇ ਆ ਜਿਹੜੇ ਜਿਉਂਦੇ ਮਾਪਿਆਂ ਦਾ, ਮਾਪੇ ਕਹਿ ਲਓ, ਮਾਤਾ ਪਿਤਾ, ਦਾਦਾ ਦਾਦੀ, ਵਿਰਲੇ ਵਿਰਲੇ ਆ ਜਿਹੜੇ ਜਿਉਂਦਿਆਂ ਮਾਪਿਆਂ ਦਾ ਸਤਿਕਾਰ ਕਰਦੇ ਆ, ਜਿਉਂਦੇ ਮਾਪਿਆਂ ਨੂੰ ਮੰਨਦੇ ਆ, ਹੈਗੇ ਨੇ ਥੋੜ੍ਹੇ। ਨਹੀਂ ਤਾਂ ਕੀ ਖਿਆਲ ਹੁੰਦਾ ਵੀ ਹੁਣ ਇਹਨਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਜਮ੍ਹਾਂ ਕਰਾਇਆ ਜਾਈਏ, ਇਹੀ ਖਿਆਲ ਹੁੰਦਾ ਕਈਆਂ ਦਾ। ਤਾਂ ਤੇ ਕਹਿੰਦੇ ਜੀਵਤ ਪਿੱਤਰ ਨਾ ਮਾਨੈ ਕੋ। ਹਾਲਤ ਕੀ ਹੁੰਦਾ, ਬਜ਼ੁਰਗਾਂ ਨੇ, ਮਾਤਾ ਪਿਤਾ ਨੇ ਸਾਰੀ ਉਮਰ ਕਮਾਈ ਕੀਤੀ ਤੇ ਮਗਰੋਂ ਕੀ ਹੈ, ਬਜ਼ੁਰਗ ਹੋ ਗਏ। ਤੇ ਕਈ ਵਾਰੀ ਅਸੀਂ ਬੜੇ ਫਖਰ ਨਾਲ ਕਹਿੰਦੇ ਹਾਂ ਇੱਕ ਗਲਤ ਵਚਨ ਕੀ, ਮੈਂ ਮਾਤਾ ਪਿਤਾ ਨੂੰ ਆਪਣੇ ਘਰ ਰੱਖਿਆ ਹੋਇਆ ਹੈ। ਲਾਹਨਤ ਹੈ ਇਹ ਸ਼ਬਦਾਵਲੀ ਜੇ ਤੂੰ ਆਏਂ ਕਹਿ ਵੀ ਮਾਤਾ ਪਿਤਾ ਨੇ ਮੈਨੂੰ ਆਪਣੇ ਘਰ ਰੱਖਿਆ ਹੋਇਆ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦਾ ਮੈਂ ਰੱਖਿਆ ਹੋਇਆ ਉਹਦੇ ਕੋਲੇ, ਮੈਂ ਮਾਲਕ ਹਾਂ। ਜਾਂ ਕਈ ਫਿਰ ਕਹਿਣਗੇ ਪੰਦਰਾਂ ਕਦਮ ਤੂੰ, ਪੰਦਰਾਂ ਕਦਮ ਤੂੰ, ਵੰਡ ਲੈਂਦੇ ਆ। ਕਈਆਂ ਨੇ ਮਾਤਾ ਪਿਤਾ ਵੰਡ ਵੀ ਦਿੱਤੇ ਵੀ ਮਾਤਾ ਰਹੂਗੀ ਫਲਾਣੇ ਕਾਕੇ ਕੋਲੇ, ਬਾਪੂ ਰਹੂ ਫਲਾਣੇ ਕੋਲੇ। ਚੱਲਦਾ ਜੀ ਇਹ, ਸੱਚ ਜਾਣੋ। ਸੋਚੋ ਜਰਾ ਕਿੰਨੇ ਪਾਪੀ ਨੇ ਉਹ। ਤਾਂ ਤੇ ਇੱਦਾਂ ਇਹਨਾਂ ਗੱਲਾਂ ਨੂੰ ਸਮਝ ਗਏ। ਤਾਂ ਤੇ ਬਾਅਦ ਵਿੱਚ ਅਸੀਂ ਸੋਚਦੇ ਵੀ ਅਸੀਂ ਰੱਖਿਆ ਹੋਇਆ ਮਕਾਨ, ਸਾਰਾ ਕੁਛ ਉਹਨੇ ਬਣਾਇਆ, ਕਮਾਈ ਕੀਤੀ, ਕੁਛ ਕੀਤਾ, ਕਿ ਬਾਪੂ ਨੂੰ ਮੈਂ ਰੱਖਿਆ। ਲੈ ਦੱਸ ਲਓ, ਸੋਚੋ, ਰਹੋ ਵਿਚਾਰ ਤਾਂ ਇਹ ਗੱਲਾਂ ਦੀ ਸਮਝ ਸਾਨੂੰ ਆ ਜਾਵੇ। ਜਿਉਂਦਿਆਂ ਦਾ ਸਤਿਕਾਰ, ਪਰ ਗੁਰਬਾਣੀ ਦਾ ਫੈਸਲਾ ਕਹਿੰਦੇ ਜਿਉਂਦਿਆਂ ਦਾ ਸਤਿਕਾਰ ਕੋਈ ਕੋਈ ਕਰਦਾ ਹੈ, ਹੈਗੇ ਨਹੀਂ ਵਿਰਲੇ ਨੇ, ਮਾਪੇ ਬੋਝ ਬਣ ਜਾਂਦੇ ਆ। ਜੀਵਤ ਪਿੱਤਰ ਨਾ ਮਾਨੈ ਕੋ ਮੂਏ ਸਰਾਧ ਕਰਾਹੀ। ਕਹਿੰਦੇ ਮਰਿਆਂ ਦੇ ਸਰਾਧ ਪਾਉਂਦੇ ਆ, ਮਰਿਆਂ ਦੇ ਨਾਂ ਤੇ ਰੋਟੀਆਂ ਖਵਾਉਂਦੇ ਆ। ਪਿੱਤਰ ਵੀ ਵਾਪਰੇ ਕਾਹੋ ਕਿਉ ਪਾਵੇ, ਕਹਿੰਦੇ ਵਿਚਾਰੇ ਮਾਪਿਆਂ ਨੂੰ ਕਿੱਥੇ ਪਹੁੰਚ ਗਿਆ। ਕਊਆ ਕੂਕਰ ਖਾਹੀ, ਕਾਂ ਕੁੱਤੇ ਖਾ ਜਾਂਦੇ ਆ।
ਪਹਿਲੀ ਗੱਲ ਤਾਂ ਇਹ ਹੈ ਕਿ ਜੀਵ ਆਤਮਾ ਨੂੰ ਭੋਜਨ ਦੀ ਲੋੜ ਨਹੀਂ, ਕਿਉਂਕਿ ਸਰੀਰ ਦੀਆਂ ਲੋੜਾਂ ਆਪ ਜੀ ਨੂੰ ਪਤਾ ਹੈ। ਵਸਤਰ ਹੈ, ਭੋਜਨ ਹੈ, ਮੰਜਾ ਬਿਸਤਰਾ ਹੈ, ਜੋ ਵੀ ਹੈ ਸਰੀਰ ਦੀਆਂ ਲੋੜਾਂ ਹੈ। ਜੀਵ ਆਤਮਾ ਨੂੰ ਨਾ ਮੰਜੇ ਦੀ ਲੋੜ ਹੈ, ਨਾ ਬਿਸਤਰੇ ਦੀ ਲੋੜ ਹੈ, ਨਾ ਭਾਂਡਿਆਂ ਦੀ ਲੋੜ ਹੈ, ਨਾ ਭੋਜਨ ਦੀ ਲੋੜ ਹੈ, ਨਾ ਕੱਪੜਿਆਂ ਦੀ ਲੋੜ ਹੈ, ਨਾ ਜੁੱਤੀ ਦੀ ਲੋੜ ਹੈ। ਇਹ ਲੋੜਾਂ ਸਰੀਰ ਦੀਆਂ। ਪਹਿਲੀ ਗੱਲ ਤਾਂ ਲੋੜ ਨਹੀਂ, ਇੱਥੋਂ ਹੀ ਗੱਲ ਨਿਬੜ ਗਈ। ਨੰਬਰ ਦੋ ਤੇ ਤੁਹਾਡੇ ਮਿਰਤਕ ਨਿਮਿਤ ਦਿੱਤੇ ਹੋਏ ਕੱਪੜੇ ਜਾਂ ਛਕਾਇਆ ਭੋਜਨ ਜਾਂ ਗੁਰੂ ਘਰ ਦਿੱਤੇ ਮੰਜੇ ਬਿਸਤਰੇ ਕਿਤੇ ਨਹੀਂ ਜਾਂਦੇ, ਜਾਂਦੇ ਵੀ ਕਿਤੇ ਨਹੀਂ, ਲੋੜ ਵੀ ਕੋਈ ਨਹੀਂ। ਦੋਨੇ ਗੱਲਾਂ ਸੁਣ ਲਈਏ ਆਪਾਂ। ਇਸ ਕਰਕੇ ਜਿਹੜੀ ਇਹ ਮਿਰਤਕ ਪੂਜਾ ਹੈ, ਮਰਿਆਂ ਦੇ ਨਾਂ ਤੇ ਕੱਪੜੇ ਦੇਣੇ, ਕਈਆਂ ਨੇ ਆ ਦੀਵਾਲੀ ਨੂੰ ਪਖੰਡ ਕਰਨਾ ਹੈ ਪੰਜ ਕਾਪੜੀ ਦਾ। ਜਿਉਂਦਿਆਂ ਨੂੰ ਟਾਈਮ ਨਾਲ ਕੱਪੜੇ ਲਿਆ ਦੇਈਏ, ਅਸਲੀ ਗੱਲ ਹੈ। ਸਤਿਕਾਰ ਨਾਲ ਪ੍ਰਸ਼ਾਦਾ ਛਕਾਓ, ਵਸਤਰਾਂ ਦਾ ਖਿਆਲ ਰੱਖੋ, ਦਵਾਈ ਬੂਟੀ ਦਾ ਖਿਆਲ ਰੱਖੋ, ਇਹ ਤਾਂ ਹੋ ਗਈ ਅਸਲੀ ਸੇਵਾ। ਤੇ ਸਰਾਧ ਪਾਉਣੇ ਇਹ ਹੈ ਨਕਲੀ ਸੇਵਾ। ਇਹ ਨਕਲੀ ਸੇਵਾ ਛੱਡ ਦਈਏ। ਸਾਡੇ ਇਤਿਹਾਸ ਵਿੱਚ ਵੀ ਕਾਫੀ ਪ੍ਰਦੂਸ਼ਣ ਹੋ ਗਿਆ। ਇਤਿਹਾਸ ਦੀ ਉਹ ਗੱਲ ਸਹੀ ਹੁੰਦੀ ਹੈ ਜਿਹੜੀ ਗੱਲ ਗੁਰਬਾਣੀ ਦੀ ਕਸਵੱਟੀ ਤੇ ਕਹਿ ਲਓ, ਗੁਰਬਾਣੀ ਦੇ ਸਟੈਂਡਰਡ ਤੇ, ਗੁਰਬਾਣੀ ਦੇ ਸੱਚੇ ਗਿਆਨ ਮੁਤਾਬਕ ਸਹੀ ਹੈ। ਜਿਵੇਂ ਕਿ ਸਾਡੇ ਇਤਿਹਾਸ ਵਿੱਚ ਇੱਕ ਕੂੜ ਕਹਾਣੀ ਲਿਖ ਦਿੱਤੀ, ਰਲਾ ਬੜੇ ਪਾਏ ਹੋਏ ਆ ਸਾਡੇ ਇਤਿਹਾਸ ਵਿੱਚ। ਕਹਿੰਦੇ ਜੀ ਜਦੋਂ ਗੁਰੂ ਨਾਨਕ ਸਾਹਿਬ ਜੀ ਜੋਤੀ ਜੋਤ ਸਮਾ ਗਏ, ਇਹ ਝੂਠੀ ਕਹਾਣੀ ਹੈ, ਯਾਦ ਰੱਖਿਓ। ਸੁਣਾਉਣ ਦਾ ਭਾਵ ਮੇਰਾ ਕੀ ਹੈ ਵੀ ਝੂਠ ਵੀ ਦੱਸਣਾ ਹੀ ਪੈਂਦਾ ਨਾ ਵੀ ਇਹ ਝੂਠ ਹੈ, ਇਸ ਕਰਕੇ ਝੂਠ ਬੋਲਣਾ ਪੈਂਦਾ। ਕਾਹਦੇ ਵਾਸਤੇ? ਝੂਠ ਦੱਸਣ ਵਾਸਤੇ। ਉਹਨੇ ਝੂਠੀ ਕਹਾਣੀ ਸੁਣਾਉਣ ਦੇ ਪਿੱਛੇ ਭਾਵ ਕੀ ਹੈ ਸਮਝ ਲਿਓ, ਤਾਂ ਕਿ ਦੱਸਣ ਵਾਸਤੇ ਵੀ ਆਹ ਕੁਝ ਲਿਖਿਆ ਹੋਇਆ ਹੈ। ਕਹਿੰਦੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਜੋਤੀ ਜੋਤ ਸਮਾ ਗਏ, ਮਾਤਾ ਸੁਲੱਖਣੀ ਜੀ ਕਹਿੰਦੇ ਗੁਰੂ ਕੇ ਮਹਿਲ ਜੀ ਤੁਹਾਡੇ ਪਿਤਾ ਜੀ ਦਾ ਸਰਾਧ ਹੈ ਕੱਲ੍ਹ ਨੂੰ, ਤੁਸੀਂ ਆਪਣੇ ਪਿਤਾ ਦਾ ਸਰਾਧ ਪਾ ਕੇ ਫੇਰ ਚੜ੍ਹਾਈ ਕਰ ਜਿਓ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਫੇਰ ਸਰੀਰ ਦੇ ਵਿੱਚ ਆ ਗਏ। ਕਹਿੰਦੇ ਅਗਲੇ ਦਿਨ ਪਿਤਾ ਦਾ ਸਰਾਧ ਪਾ ਕੇ ਉਸ ਤੋਂ ਅਗਲੇ ਦਿਨ ਜੋਤੀ ਜੋਤ ਸਮਾਏ। ਇਹ ਝੂਠੀ ਕਹਾਣੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਤਾਂ ਆਪ ਸਰਾਧਾਂ ਦਾ ਖੰਡਨ ਕਰ ਰਹੇ ਆ ਬਾਣੀ ਦੇ ਵਿੱਚੋਂ, ਤੇ ਇਤਿਹਾਸ ਗੁਰੂ ਨਾਨਕ ਸਾਹਿਬ ਤੋਂ ਹੀ ਪਿਤਾ ਦਾ ਸਰਾਧ ਪਵਾ ਰਿਹਾ ਹੈ। ਸਿੱਧ ਹੋ ਗਿਆ ਵੀ ਇਤਿਹਾਸ ਗਲਤ ਹੈ।
ਗੁਰੂ ਜੀ ਤਾਂ ਆਪ ਕਹਿੰਦੇ ਨੇ, ਆਇਆ ਗਿਆ ਮੋਇਆ ਨਾਉ, ਪਿੱਛੈ ਪੱਤਲ ਸੱਦੇ ਹੋ ਕਾਂਵ, ਨਾਨਕ ਮਨਮੁਖ ਅੰਧ ਗਵਾਰ, ਬਾਝ ਗੁਰੂ ਡੁੱਬਾ ਸੰਸਾਰ। ਗੁਰੂ ਜੀ ਤਾਂ ਆਪ ਕਿੰਨਾ ਸਖਤ ਕਟਾਕਸ਼ ਕਰਦੇ ਐ ਜਿਹੜੇ ਮਰਿਆਂ ਦੇ ਨਾਂ ਦੇ ਉੱਤੇ ਚੀਜ਼ਾਂ ਲਈ ਜਾਂਦੇ ਐ। ਜੇ ਮੁਹਾਕਾ ਘਰ ਮੋਹੈ ਘਰ ਮੋਹੈ ਪਿੱਤਰੀ ਦੇ, ਅੱਗੇ ਵਸਤ ਸੰਜਾਣੀਐ ਪਿੱਤਰੀ ਚੋਰ ਕਰੇ, ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ, ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਚਲੋ ਇਹ ਬਹੁਤ ਵਾਰ ਵਿਚਾਰ ਹੋਈ ਹੈ। ਗੁਰੂ ਜੀ ਨੇ ਇੱਦਾਂ ਸਖਤ ਕਟਾਕਸ਼ ਕੀਤਾ ਹੈ ਜਿਹੜੇ ਜਾਣੀ ਕਿ ਮਰਿਆਂ ਦੇ ਨਾਂ ਤੇ ਵੀ ਲੋਕਾਂ ਤੋਂ ਚੀਜ਼ਾਂ ਲੈਂਦੇ ਰਹਿੰਦੇ ਆ। ਜਿਉਂਦੇ ਮਨੁੱਖ ਨੂੰ ਤਾਂ ਧਰਮ ਦੇ ਨਾਂ ਤੇ ਲੁੱਟੇ ਹੀ ਪੁਜਾਰੀਆਂ ਨੇ, ਮਰਿਆਂ ਦਾ ਖਹਿੜਾ ਵੀ ਨਹੀਂ ਛੱਡਦਾ। ਪੁਜਾਰੀ ਮਰਿਆਂ ਦਾ ਖਹਿੜਾ ਵੀ ਨਹੀਂ ਛੱਡਦਾ। ਮਰਿਆਂ ਦੇ ਨਾਂ ਤੇ ਭੋਜਨ ਖਾਈ ਜਾਂਦੇ ਆ, ਮਰਿਆਂ ਦੇ ਨਾਂ ਤੇ ਕੱਪੜੇ ਲਈ ਜਾਂਦੇ ਆ, ਮਰਿਆਂ ਦੇ ਨਾਂ ਤੇ ਚੀਜ਼ਾਂ ਲਈ ਜਾਂਦੇ ਆ। ਪਰ ਇਹ ਮਨੁੱਖਤਾ ਵੀ ਗਿਆਨ ਤੋਂ ਬਿਨਾਂ ਅੰਨ੍ਹੀ ਹੈ, ਕਿਉਂਕਿ ਅਗਿਆਨਤਾ ਦਾ ਜਿਹੜਾ ਅੰਧੇਰਾ ਹੈ ਬਹੁਤ ਖਤਰਨਾਕ ਹੈ। ਤੁਹਾਨੂੰ ਪਤਾ ਹੀ ਹੈ ਹਨੇਰੇ ਦੇ ਵਿੱਚ ਔਗਣ ਬੜੇ ਹੁੰਦੇ ਆ। ਜੇ ਬਾਹਰੀ ਉਦਾਹਰਨ ਲੈ ਲਈਏ ਸਮਝਾਂਗੇ ਤਾਂ ਅੰਤਰੀਵ। ਜਿਵੇਂ ਬਾਹਰੀ ਹਨੇਰਾ ਹੋਵੇ ਤਾਂ ਤੁਹਾਨੂੰ ਪਤਾ ਹੈ ਹਨੇਰੇ ਦਾ ਪਹਿਲਾ ਔਗਣ ਕੀ ਹੁੰਦਾ ਕਿ ਹਨੇਰੇ ਦੇ ਵਿੱਚ ਪਛਾਣ ਹੀ ਨਹੀਂ ਆਉਂਦੀ ਵੀ ਕੌਣ ਹੈ। ਅਗਿਆਨਤਾ ਦੇ ਅੰਧੇਰੇ ਵਿੱਚ ਸਾਨੂੰ ਪਛਾਣ ਹੀ ਨਹੀਂ ਵੀ ਸੱਚ ਕੀ ਹੈ, ਝੂਠ ਕੀ ਹੈ, ਪਤਾ ਹੀ ਨਹੀਂ ਲੱਗਦਾ ਸਾਨੂੰ ਵੀ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ।